ਗੁੱਡ ਮਾਰਨਿੰਗ ਆ। ਆ ਵੀ ਆਂਦਾ ਗੁੱਡ ਮਾਰਨਿੰਗ ਆ। ਗੁੱਡ ਮਾਰਨਿੰਗ ਹੋ ਗਈ। ਚਲੋ ਚਲੋ ਅੰਦਰ ਇੱਧਰ ਆਓ, ਚਲੋ। ਖੁੱਲ ਗਿਆ ਬੂਹਾ, ਆ ਜਾਓ। ਤੁਹਾਡੀ ਗੁੱਡ ਨਾਈਟ। ਚੱਲ ਇੱਧਰ ਆ, ਵੇਖ ਵੇਖ ਵੇਖ। ਮੁਫਤ ਨਹੀਂ ਜਾਣਾ, ਮੁਫਤ ਮੁਫਤ ਨਹੀਂ ਜਾਣਾ। ਪਹਿਲਾਂ ਲਿਆਓ ਕੁਝ ਖਾਣ ਪੀਣ ਨੂੰ। ਆਜੋ ਆਜੋ। ਆ ਦੁੱਧ ਪਾਇਆ ਵਿੱਚ। ਜਾਂਦਾ ਸ਼ਿਕਾਰੀ ਆਪਣਾ, ਮਾਰਦਾ ਛਾਲਾਂ। ਇਹ ਖਾਊ ਜਾ ਰਹੀ ਹੈ ਰੋਟੀਆਂ ਦਾ ਯਾਰ, ਕਾਹੇ ਜੋਗਾ ਨਹੀਂ ਹੈ। ਜਾ ਪਰਾਂ, ਕੋਈ ਫਾਇਦਾ ਨਹੀਂ ਤੇਰਾ ਰੱਖਣ ਦਾ। ਉਹ ਵਿਚਾਰੀ ਥੱਕ ਗਈ ਕੱਲੀ ਭੱਜ ਭੱਜ ਕੇ, ਤੂੰ ਪੂਛਾਂ ਮਾਰੀ ਜਾਇਆ ਕਰ ਕੋਲੇ ਖਲੋ ਕੇ। ਚੱਲ ਹੁਣ ਚੱਲੀਏ ਵਿਹਲੜਾ। ਦੇ ਮਾਰਦੇ ਛਾਲਾਂ, ਕੋਈ ਟਿਕਾਣਾ ਨਹੀਂ ਇਹਨਾਂ ਦਾ। ਮੈਨੂੰ ਲੱਗਦਾ ਕੁੱਤੇ ਲਿਆਉਣੇ ਪੈਣੇ ਆ ਤੇ ਇਹਨਾਂ ਨੂੰ ਭਜਾਈਏ ਕਰਾਂ। ਆ ਮਾਰਦੇ ਛਾਲਾਂ ਜਾਂਦੇ।
ਆਹ ਮਜ਼ਾ ਆਇਆ ਕੁੱਤੀ ਬਹੁਤ ਤੇਜ਼ ਹੈ। ਕੁੱਤੀ ਦੇ ਬਾਹਰ ਵੀ ਦਾ ਕੁੱਤਾ ਉਹ ਪੀਛੇ।
ਆ
ਕੁੱਤੀ ਪੀਛੇ ਹੀ ਕਰੀ ਹੈ।
ਆ ਭਜਾਏ ਜੇ, ਆ ਜਾ ਆ ਜਾ ਆ ਜਾ, ਭੱਜਿਆ ਭੱਜਿਆ। ਬਹੁਤ ਸਿਆਣੀ ਏ। ਇੱਕ ਰਹਿ ਗਈ ਉਹ ਦੂਰ, ਉਹ ਵੀ ਸੀ ਮਿਲੀ ਏ। ਗਰਮੀ ਲੱਗਦੀ ਆ? ਨਾਲਾ ਨਾਲਾ।